ਅਸੀਂ ਨਾ ਇੱਕ ਸੰਸਥਾ ਚਲਾਉਂਦੇ ਸੀ, ਆਧਾਰ ਦਾ ਫਾਊਂਡੇਸ਼ਨ, ਭਰੂਣ ਹੱਤਿਆ ਦੇ ਉੱਪਰ, ਪੰਜਾਬ 'ਚੋਂ ਭਰੂਣ ਹੱਤਿਆ ਨੂੰ ਖਤਮ ਕਰਨ ਵਾਸਤੇ ਸਾਡੀ ਸੰਸਥਾ ਸੀ ਉਹ।
ਅੱਛਾ ਜੀ।
ਲਾਭ ਜੰਜੂਆ ਜੀ ਚੇਅਰਮੈਨ ਸੀ ਅਤੇ ਮੈਂ ਉਹਦਾ ਪ੍ਰੈਜ਼ੀਡੈਂਟ ਸੀਗਾ।
ਅੱਛਾ ਜੀ।
ਅਸੀਂ ਅਕਸਰ ਬਸਤੀਆਂ ਦੇ ਵਿੱਚ ਜਾ ਕੇ ਕੈਂਪ ਲਾਉਂਦੇ ਸੀਗੇ। ਸਾਡੇ ਰਾਜਸਥਾਨੀ ਕਲੋਨੀ ਹੈ, ਮੇਰਾ ਇੱਕ ਦੋਸਤ ਆ ਉੱਥੇ ਡਾਕਟਰ ਨਾਰੰਗ, ਉਹਨੇ ਕਿਹਾ ਕਿ ਯਾਰ ਮੇਰੇ ਇੱਕ ਤੁਸੀਂ ਕੈਂਪ ਲਾਓ ਮੈਨੇਜਰ ਸਾਹਿਬ, ਵੀ ਲਾਭ ਜੀ ਨੂੰ ਤੁਸੀਂ ਬੁਲਾਇਓ। ਚਲੋ ਲਾਭ ਉਸ ਟਾਈਮ ਬੰਬੇ ਸੀਗਾ। ਉਸ ਟਾਈਮ ਨੀਤੂ ਸਿੰਘ ਦੇ ਬ੍ਰਦਰ ਆਏ ਹੋਏ ਸੀ ਉਰੇ। ਸਾਡੀ ਫਿਲਮ ਚੱਲ ਰਹੀ ਸੀ ਬਲੈਤੀਆ, ਫੀਚਰ ਫਿਲਮ ਬਲੈਤੀਆ, ਅਤੇ ਰਿਸ਼ੀ ਕਪੂਰ, ਹਾਂਜੀ, ਉਹਨਾਂ ਦੇ ਬ੍ਰਦਰ ਆਏ ਹੋਏ ਸੀਗੇ, ਉਹ ਰਿਕਾਰਡਿਸਟ ਨੇ।
ਅੱਛਾ ਜੀ। ਨੀਤੂ ਸਿੰਘ ਜਿਹੜੇ ਰਿਸ਼ੀ ਕਪੂਰ ਸਾਹਿਬ ਦੇ ਘਰ ਵਾਲੇ? ਅੱਛਾ ਜੀ।
ਅਤੇ ਉਹਨਾਂ ਦੇ ਨਾਲ ਸੁਰਿੰਦਰ ਬਾਲੀਆ ਜੀ, ਜਿਹੜੇ ਕਿ ਟਾਕਰੇ ਜੱਟਾਂ ਦੇ, ਜਿੱਦ ਜੱਟ ਦੀ, ਜੱਟ ਤੇ ਜ਼ਮੀਨ, ਸਾਡਾ ਆਪਸ 'ਚ ਬਹੁਤ ਪਿਆਰ ਸੀ, ਉਹ ਵੀ ਮੇਰੇ ਕੋਲੇ ਘਰੇ ਸੀਗੇ।
ਅੱਛਾ।
ਅਤੇ ਮੈਂ ਉਹਨਾਂ ਨੂੰ ਕਿਹਾ, ਮੈਂ ਬਾਲੀ ਜੀ ਕੈਂਪ ਲੱਗ ਰਿਹਾ, ਵੀ ਚਲੋ ਆਪਾਂ ਚੱਲਦੇ ਹਾਂ। ਟਾਈਮ ਸੀਗਾ ਸਾਡੇ ਕੋਲ, ਸਾਨੂੰ ਨਹੀਂ ਪਤਾ ਲੱਗਿਆ ਵੀ ਲਾਭ ਰਾਤ ਨੂੰ ਆ ਗਿਆ ਸੀਗਾ।
ਅੱਛਾ।
ਉਹ ਮੈਨੂੰ ਹੁਣ ਨੀਤੂ ਸਿੰਘ ਦਾ ਬ੍ਰਦਰ ਕਹਿ ਰਿਹਾ, ਕਹਿੰਦਾ ਤੁਹਾਡਾ ਲਾਭ ਨਾਲ ਉਹ ਆ ਵੀ ਕੋਸ਼ਿਸ਼ ਕਰ ਲਓ, ਜੇ ਮੈਂ ਹਜੇ ਤਿੰਨ ਦਿਨ ਉਰੇ ਹੈਗਾ, ਵੀ ਪਤਾ ਕਰ ਲਓ ਵੀ ਉਹਨਾਂ ਨੇ ਆਉਣਾ ਕਦ ਹੈ।
ਅੱਛਾ।
ਮੈਂ ਫੋਨ ਮਾਰਿਆ, ਮੈਂ ਲਾਭ ਜੀ ਵੀ ਕਦੋਂ ਆਉਣਾ ਤੁਸੀਂ? ਕਹਿੰਦਾ ਮੈਂ ਤਾਂ ਰਾਤ ਆ ਗਿਆ, ਤੁਸੀਂ ਕਿੱਥੇ ਹੋ?
ਅੱਛਾ।
ਮੈਂ ਕਿਹਾ ਇੱਕ ਨਾ ਅਸੀਂ ਆਜ਼ਾਦ ਨਗਰ ਦੇ ਵਿੱਚ ਕੈਂਪ ਹੈ। ਕਹਿੰਦਾ ਮੈਂ ਆਇਆ ਪੰਜ ਮਿੰਟ 'ਚ।
ਅੱਛਾ।
ਮੈਂ ਕਿਹਾ ਜੀ ਲਓ ਜੀ ਲਾਭ ਜੀ ਉਰੇ ਹੀ ਹੈ, ਵੀ ਆ ਰਹੇ ਨੇ।
ਹੂੰ
ਉਹ ਮੈਨੂੰ ਕਹਿੰਦਾ ਯਾਰ ਵੀ ਬਹੁਤ ਬੁਰਾ ਹਾਲ ਹੈ, ਮੀਂਹ ਪੈ ਰਿਹਾ, ਚਿੱਕੜ ਦੇ ਵਿੱਚ ਆਪਾਂ ਕਿਵੇਂ ਨਿਕਲ ਕੇ ਆਏ ਹਾਂ, ਵੀ ਸਾਡੇ ਸਟਾਰ ਕਲਾਕਾਰ ਹੈ, ਕਾਹਨੂੰ ਤਕਲੀਫ ਦਿੰਦਾ।
ਹੂੰ ਹੂੰ
ਮੈਂ ਕਿਹਾ ਤੁਸੀਂ ਦੇਖੋ ਤੁਸੀਂ ਹਾਲਾਤ ਕੀ ਹੈ। ਉਹੀ ਗੱਲ ਹੋਈ ਜੀ, ਵਿਦਨ ਪੰਜ ਸੱਤ ਮਿੰਟ ਬਾਅਦ, ਦਸ ਮਿੰਟ ਬਾਅਦ, ਕਿਉਂਕਿ ਨੇੜੇ ਸੀਗੇ ਅਸੀਂ।
ਹੂੰ।
ਜਦੋਂ ਆਏ, ਉਹ ਇੱਕ ਟੁੱਟੇ ਹੋਏ ਸਕੂਟਰ ਦੇ ਉੱਪਰ ਆਪਣੀ ਜ਼ਿੰਦਗੀ ਗੁਜ਼ਾਰੀ ਉਹਨਾਂ ਨੇ।
ਅੱਛਾ, ਸਕੂਟਰ ਪੱਕ।
ਬਿਲਕੁਲ ਟੁੱਟਿਆ ਹੋਇਆ ਸਕੂਟਰ, ਬਜਾਜ ਸਕੂਟਰ ਉਹਨਾਂ ਕੋਲ ਹੁੰਦਾ ਸੀ, ਉਹਦੇ ਉੱਪਰ ਉਹਨੇ ਸਕੂਟਰ ਖੜ੍ਹਾਇਆ।
ਅੱਛਾ ਜੀ।
ਅਸੀਂ ਬਸ ਥੋੜ੍ਹੀ ਜਿਹੀ ਦੂਰ ਜਿਵੇਂ ਬੈਠੇ ਹਾਂ, ਰਸਤੇ 'ਚ ਬਹੁਤ ਜ਼ਿਆਦਾ ਚਿੱਕੜ ਸੀ, ਉਹਨਾਂ ਨੇ ਸਕੂਟਰ ਖੜ੍ਹਾਇਆ, ਪੈਂਟ ਨੂੰ ਮਰੋੜਾ ਦਿੱਤਾ, ਪਹੁੰਚੇ ਚੱਕ ਕੇ ਚੱਪਲ ਪਾਈ ਹੋਈ, ਹਵਾਈ ਚੱਪਲ, ਹਵਾਈ ਚੱਪਲ ਪਾਈ ਹੋਈ ਜੀ, ਉਹ ਆ ਗਏ ਜੀ।
ਪਹੁੰਚੇ ਚੱਕ ਲਏ। ਅੱਛਾ ਜੀ। ਆ ਗਏ ਦਫ਼ਤਰ। ਹੂੰ
ਹੁਣ ਉਹ ਸਾਰੇ ਹੀ ਖੜ੍ਹੇ ਹੋਏ, ਅਸੀਂ ਉਹਨਾਂ ਦੇ ਚਲੋ ਜਿਹੜੇ ਸਾਥੀ ਸੀ ਉਹਨੇ ਹਾਰ ਹੂਰ ਪਾਏ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਇਹ ਲਾਭ ਜੰਜੂਆ ਜੀ ਨੇ। ਕਹਿੰਦੇ ਯਾਰ ਨਾਮ ਸੁਣਿਆ, ਮੈਂ ਮਿਲਿਆ ਪਹਿਲੀ ਵਾਰ ਹੈ, ਵੀ ਪੱਕੀ ਗੱਲ ਹੈ ਇਹ ਲਾਭ ਜੰਜੂਆ ਹੈ?
ਓਏ ਹੋਏ ਹੋਏ, ਯਕੀਨ ਨਹੀਂ ਸੀ ਕਿ ਬੰਦਾ ਪੰਜਾਂ ਮਿੰਟ ਵੀ ਸਕੂਟਰ ਤੇ ਆਇਆ ਬੰਦਾ।
ਯਕੀਨ ਨਹੀਂ, ਯਕੀਨ ਨਹੀਂ ਸੀ ਉਹਨੂੰ। ਹਾਂ, ਮੈਂ ਕਿਹਾ ਜੀ ਇਹੀ ਲਾਭ ਜੰਜੂਆ ਹੈ। ਚਲੋ ਉਸ ਤੋਂ ਬਾਅਦ ਜੋ ਸਾਡਾ ਸੀਗਾ ਪ੍ਰੋਗਰਾਮ ਪੂਰਾ ਉਹਨਾਂ ਨੇ ਉਹ ਕੀਤਾ, ਮਤਲਬ ਐਸੇ ਸੀ ਉਹ।
ਅੱਛਾ।